ਆਹ ਨੌਜਵਾਨ ਕੌਣ ਨੇ? ਇਹ ਨੌਜਵਾਨਾਂ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਰਾਤ 11 ਵਜੇ, ਰਾਤ 11 ਵਜੇ ਸਾਡੇ ਸ਼ਹਿਰ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਨੇ ਸਾਨੂੰ ਦੱਸਿਆ, ਫੋਨ ਦੇ ਉੱਤੇ, ਮੋਬਾਈਲ ਦੇ ਉੱਤੋਂ ਲੋਕੇਸ਼ਨਾਂ ਦੱਸ ਰਹੇ ਸੀ। ਕਹਿੰਦੇ ਆ ਕਿ ਅਸੀਂ ਲੋਕੇਸ਼ਨ ਤੋਂ ਰਸਤਾ ਭਟਕ ਗਏ। ਆਹ ਨੌਜਵਾਨ ਸਾਡੇ ਸ਼ਹਿਰ ਦੇ ਨਹੀਂ ਹੈਗੇ, ਇਹ ਸਾਡੇ ਪੰਜਾਬ ਦੇ ਜ਼ਰੂਰ ਨੇ, ਸਰਦਾਰ ਭਰਾ ਨੇ, ਲੇਕਿਨ ਇਹ ਸਾਡੇ ਸ਼ਹਿਰ ਦੇ ਨਹੀਂ। ਇਹ ਸ਼ਹਿਰ ਪਟਿਆਲਾ ਦੱਸ ਰਹੇ ਆ, ਪਟਿਆਲੇ ਤੋਂ ਆਏ ਆ ਔਰ ਦੱਸ ਰਹੇ ਆ ਕਿ ਅਸੀਂ ਰਸਤਾ ਭੁੱਲ ਗਏ ਆ। ਰਸਤਾ ਭੁੱਲਣ ਦਾ ਕਾਰਨ ਕੀ ਹੈ? ਜਦੋਂ ਫੋਨ ਦੇ ਉੱਤੇ ਲੋਕੇਸ਼ਨ ਲੱਗੀ ਆ ਤਾਂ ਲੋਕੇਸ਼ਨ ਸਹੀ ਦੱਸ ਰਹੀ ਆ, ਫਿਰ ਰਸਤਾ ਕਿਵੇਂ ਭਟਕ ਗਏ? ਰਸਤਾ ਭਟਕਣਾ ਨਹੀਂ ਚਾਹੀਦਾ, ਲੋਕੇਸ਼ਨ ਦੇ ਹਿਸਾਬ ਨਾਲ ਚੱਲ ਰਹੇ ਤਾਂ। ਫੇਰ ਗੱਲ ਕਰੀਏ, ਤੁਹਾਨੂੰ ਅੱਗੇ ਦੱਸੀਏ, ਪੂਰੇ ਤਕਰੀਬ ਨਾਲ ਦੱਸਦੇ ਆ ਕਿ ਇਹ ਨੌਜਵਾਨ ਕਿਸੇ ਕੰਪਨੀ ਦਾ ਮਾਲ ਲੈ ਕੇ ਦੀਨਾਨਗਰ ਵਿੱਚ ਪਹੁੰਚੇ, ਸਾਡੇ ਸ਼ਹਿਰ ਦੇ ਵਿੱਚ ਪਹੁੰਚੇ, ਲੇਕਿਨ ਲੋਕੇਸ਼ਨ ਜਿਹੜੀ ਆ ਉਹ ਪੁਲ ਦੀ ਆ ਰਹੀ ਸੀ, ਬਹਿਰਾਮਪੁਰ ਰੋਡ ਦੀ ਆ ਰਹੀ ਸੀ। ਔਰ ਹਰ ਕੋਈ ਗੱਡੀ ਰਾਤ ਨੂੰ ਭਟਕ ਜਾਂਦੀ ਹੈ ਔਰ ਪੁਲ ਦੇ ਉੱਤੇ ਚਲੀ ਜਾਂਦੀ ਹੈ, ਕਿਉਂਕਿ ਪੁਲ ਵਾਲਿਆਂ ਨੇ ਵੀ ਇੱਥੇ ਸਟਾਪੇਜ ਨਹੀਂ ਲਗਾਇਆ ਹੋਇਆ ਐਂਟਰੀ ਤੇ, ਗੱਡੀਆਂ ਉੱਤੋਂ ਮੁੜ ਕੇ ਆਉਂਦੀਆਂ। ਅਸੀਂ ਪਹਿਲਾਂ ਵੀ ਇੱਕ ਦੋ ਵਾਰ ਖਬਰਾਂ ਚਲਾਈਆਂ। ਇਹ ਗੱਡੀ ਵਾਲਿਆਂ ਨੇ ਰਸਤਾ ਭਟਕ ਕੇ ਜਦੋਂ ਪੁਲ ਦੇ ਉੱਤੇ ਜਾਣਾ ਚਾਹਿਆ ਤਾਂ ਸਾਨੂੰ ਪਹਿਲਾਂ ਖਬਰਾਂ ਸੀ ਕਿ ਬਹੁਤ ਸਾਰੀਆਂ ਗੱਡੀਆਂ ਰਸਤਾ ਭਟਕ ਜਾਂਦੀਆਂ ਔਰ ਪੁਲ ਵਾਲੇ ਇੱਥੇ ਸਟਾਪੇਜ ਨਹੀਂ ਲਗਾਉਂਦੇ। ਔਰ ਫਿਰ ਅਸੀਂ ਇਸ ਗੱਡੀ ਨੂੰ ਰੋਕਿਆ ਔਰ ਪੁੱਛਿਆ ਕਿ ਕਿੱਥੋਂ ਆਏ ਨੇ। ਇਹਨਾਂ ਦੱਸਿਆ ਕਿ ਅਸੀਂ ਪਟਿਆਲੇ ਤੋਂ ਆਏ ਹਾਂ ਔਰ ਅਵਾਂਖੇ ਵਿੱਚ ਜਾਣਾ ਹੈ। ਜੇ ਗੱਲ ਜਾਣਕਾਰੀ ਦੀ ਦੇ ਦਈਏ, ਜਦੋਂ ਇਹ ਪੁਲ ਬਣਨਾ ਸ਼ੁਰੂ ਹੋਇਆ ਤਾਂ ਲੱਖਾਂ ਲੋਕ ਇਸ ਰਸਤੇ ਤੋਂ ਭਟਕੇ ਹੋਣਗੇ, ਲੱਖਾਂ ਲੋਕਾਂ ਨੇ ਇਹ ਗੁੰਮਰਾਹ ਹੋਏ ਹੋਣਗੇ ਕਿ ਕਿਸ ਰਸਤੇ ਨੂੰ ਜਾਣਾ ਹੈ। ਇਸ ਵੇਲੇ ਮਾਹੌਲ ਬੜੇ ਖਰਾਬ ਹੈ ਔਰ ਫਿਰ ਵੀ ਸਾਡਾ ਫਰਜ਼ ਹੈ, ਸਾਡੇ ਸ਼ਹਿਰ ਦੇ ਵਿੱਚ ਕੋਈ ਕੰਮ ਚੱਲ ਰਿਹਾ, ਸਾਡਾ ਫਰਜ਼ ਹੈ ਇਸ ਦੇ ਉੱਤੇ ਪੂਰੀ ਲੋਕੇਸ਼ਨ ਲਿਖ ਕੇ ਲਗਾਉਣੀ ਕਿ ਆਹ ਰਸਤਾ ਬੰਦ ਹੈ, ਬਹਿਰਾਮਪੁਰ ਰੋਡ ਦਾ ਮਾਰਕਾ ਜਿਹੜਾ ਉਹ ਅੱਗੇ ਦੇਣਾ ਕਿ ਕਿਹੜਾ ਰਸਤਾ ਜਾ ਕੇ ਬਹਿਰਾਮਪੁਰ ਰੋਡ ਨਾਲ ਟੱਚ ਹੁੰਦਾ ਹੈ। ਜੇ ਦੋ ਤਿੰਨ ਜਗ੍ਹਾ ਦੇ ਉੱਤੇ ਹੋਰਡਿੰਗ ਲਗਾਈ ਹੋਵੇ ਤਾਂ ਲੋਕ ਰਸਤਾ ਨਾ ਭਟਕਣ, ਸਿੱਧੇ ਇਸ ਰਸਤੇ ਨੂੰ ਛੱਡ ਕੇ ਅਗਲੇ ਰਸਤੇ ਚੱਲ ਜਾਣ ਕਿ ਆਹ ਰਸਤਾ ਬੰਦ ਹੈ, ਹੁਣ ਇਸ ਰਸਤੇ ਜਾਓ। ਲੋਕੇਸ਼ਨ ਕਿਸੇ ਨੇ ਵੀ ਹੋਰਡਿੰਗ ਲਿਖ ਕੇ ਨਹੀਂ ਲਗਾਈ। ਦੋਨੋਂ ਤਰਫ ਤੋਂ ਜਦੋਂ ਲੋਕ ਬਾਰਡਰ ਦੀ ਤਰਫ ਤੋਂ ਜਾਂ ਹੋਰ ਪਿੰਡਾਂ ਦੀ ਤਰਫ ਤੋਂ ਆਉਂਦੇ ਆ, ਤਾਂ ਜਦੋਂ ਦੀਨਾਨਗਰ ਪਹੁੰਚਣਾ ਜਾਂ ਗੁਰਦਾਸਪੁਰ ਨੂੰ ਜਾਣਾ ਤਾਂ ਉਧਰੋਂ ਵੀ ਨਹੀਂ ਲਿਖਿਆ ਹੋਇਆ ਕਿ ਹਰ ਮੋੜ ਦੇ ਉੱਤੇ ਇੱਕ ਹੋਰਡਿੰਗ ਲੱਗੀ ਹੋਵੇ, ਜਿਸ ਨਾਲ ਹਰ ਗੱਡੀ ਵਾਲਾ, ਹਰ ਪਰਿਵਾਰ ਜਿਹੜਾ ਉਹ ਸਹੀ ਸਲਾਮਤ ਸਹੀ ਰਸਤੇ ਤੇ ਪਹੁੰਚ ਸਕੇ। ਇੱਥੇ ਕੁਝ ਨਹੀਂ ਲਿਖਿਆ ਹੋਇਆ ਕਿ ਬਹਿਰਾਮਪੁਰ ਰੋਡ ਦਾ ਕੰਮ ਚੱਲ ਰਿਹਾ ਜਾਂ ਹੁਣ ਰੋਡ ਦੂਸਰੀ ਤਰਫ ਹੈ। ਅੱਗੇ ਜੇ ਝੰਡੇ ਚੱਕ ਵਾਲੇ ਮੋੜ ਦੀ ਗੱਲ ਕਰੀਏ, ਜੇ ਉੱਥੇ ਬੋਰਡ ਲਗਾਇਆ ਹੋਵੇ ਕਿ ਆਹ ਰਸਤਾ ਬਹਿਰਾਮਪੁਰ ਰੋਡ ਨੂੰ ਜਾਂਦਾ ਹੈ, ਤਾਂ ਲੋਕ ਘੁੰਮ ਕੇ ਚਲੇ ਜਾਣ, ਲੇਕਿਨ ਲੋਕੇਸ਼ਨ ਹੀ ਕਿਤੇ ਨਹੀਂ ਲਿਖੀ। ਇਸ ਕਰਕੇ ਇਹਨਾਂ ਨੌਜਵਾਨਾਂ ਨੂੰ ਰਾਤ ਅਸੀਂ ਇਹਨਾਂ ਦੀ ਜਗ੍ਹਾ ਦੇ ਉੱਤੇ ਛੱਡ ਕੇ ਆਏ ਹਾਂ, ਕਿਉਂਕਿ ਹਰ ਬੰਦੇ ਦੀ ਪੈੜ ਗਲਤ ਨਹੀਂ ਹੋ ਸਕਦੀ, ਬੰਦੇ ਗਲਤ ਨਹੀਂ ਹੁੰਦੇ, ਲੇਕਿਨ ਲੋਕੇਸ਼ਨ ਕਰਕੇ ਉਹ ਵਿਚਾਰੇ ਸਹੀ ਸੀ, ਭਟਕ ਗਏ, ਉਹਨਾਂ ਨੂੰ ਪਤਾ ਨਹੀਂ ਲੱਗਾ, ਉਹ ਪੁਲ ਦੇ ਉੱਤੇ ਚੜ੍ਹ ਗਏ। ਫਿਰ ਮੋੜਿਆ ਅਸੀਂ ਕਿ ਪੁਲ ਦਾ ਕੰਮ ਚੱਲ ਰਿਹਾ। ਔਰ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਾਣਕਾਰੀ ਦੇ ਦਿਓ ਕਿ ਜਦੋਂ ਕੋਈ ਕੰਮ ਲਗਾਉਂਦੇ ਹੋ ਤਾਂ ਹੋਰਡਿੰਗ ਜ਼ਰੂਰ ਲਗਾਇਆ ਕਰੋ।